ਆਹਾ, ਉਰੇ ਕਿਵੇਂ?
ਪੇਕੇ ਚੱਲੀ ਆ ਮੈਂ ਆਪਣੇ।
ਕਿਉਂ, ਕੀ ਹੋ ਗਿਆ?
ਤੈਨੂੰ ਨਹੀਂ ਪਤਾ ਕੀ ਹੋਇਆ ਹੈ? ਮਾਰ ਮਾਰ ਕੇ ਮੇਰੀ ਰੇਲ ਬਣਾਈ ਹੋਈ ਆ ਨਾ। ਮੇਰੇ ਮਾਪੇ ਨੇ ਕੁੱਟ ਖਾਣ ਵਾਸਤੇ ਵਿਆਹ ਕਰਿਆ ਤੇਰੇ ਨਾਲ ਮੇਰਾ?
ਅੱਛਾ, ਰੁੱਸ ਕੇ ਜਾਨੀ ਆ?
ਆਹੋ।
ਘਰੇ ਚੱਲਦੇ ਆਪਾਂ, ਆ ਜਾ, ਚਾਹ ਪੀਨੇ ਆ ਦੋਨੇ ਜਣੇ।
ਮੈਂ ਨਹੀਂ ਜਾਂਦੀ ਹੈਗੀ। ਸਾਰੇ ਪਿੰਡ 'ਚ ਤਾਂ ਜਲੂਸ ਕੱਢਿਆ ਪਿਆ ਮੇਰਾ। ਜਾਨ ਜੋਗੀ ਛੱਡੀ ਆ ਮੈਂ?
ਓ ਯਾਰ, ਮੇਰੇ ਤੇ ਡਿਪਰੈਸ਼ਨ ਚੱਲ ਰਿਹਾ, ਮੇਰੇ ਤੇ ਸਣੀ ਮਾੜਾ ਚੱਲ ਰਿਹਾ, ਘਰੇ ਆ ਜਾ, ਉਹ ਥਾਣੇ 'ਚ ਨੌ ਧਰੂ ਮੇਰਾ।
ਲੱਗਦਾ ਡਿਪਰੈਸ਼ਨ ਦਾ। ਜੇ ਇਹੋ ਜਿਹੇ ਕੰਮ ਕਰੇਗਾ ਤਾਂ ਥਾਣੇ 'ਚ ਹੀ ਨਾਮ ਜਾਊਗਾ, ਹੋਰ ਕੀ ਹੋਊਗਾ? ਮੈਨੂੰ ਮੁਫਤ 'ਚ ਬਦਨਾਮ ਕਰਿਆ।
ਓ ਸ਼ਿਟ, ਓਏ ਆ ਜਾ ਯਾਰ।
ਮੈਂ ਨਹੀਂ ਜਾਣਾ ਹੈਗਾ, ਵਗ ਜਾ।
ਮੰਨਦੀ ਨਹੀਂ ਹੁਣ ਤੂੰ?
ਨਹੀਂ ਮੰਨਦੀ।
ਮੈਂ ਧੱਕਾ ਕਰੂੰ ਫਿਰ, ਮੈਂ ਥਾਪੜਾ ਮਾਰੂ।
ਐਵੇਂ ਕੀ ਮੈਂ ਧੱਕਾ ਕਰੂੰਗਾ? ਤੇਰਾ ਹੀ ਧੱਕਾ ਚੱਲੀ ਜਾਂਦਾ। ਵਗ ਜਾ ਇੱਥੋਂ। ਮੈਂ ਤਾਂ ਬੱਸ ਉਡੀਕਦੀ ਪਈ ਆਂ, ਬੱਸ ਆਉਣ ਵਾਲੀ ਆ 2-4 ਮਿੰਟ 'ਚ। ਜਨਾਲ ਵਾਲੀ ਬੱਸ ਆਊਗੀ, ਮੈਂ ਚੜ੍ਹ ਕੇ ਚਲੀ ਜਾਊਂਗੀ ਇੱਥੋਂ ਬੱਸ।
ਚੱਲ ਫਿਰ 2 ਦਿਨ ਲਾਈ, ਵੱਧ ਨਾ ਲਾ ਕੇ ਆਈਂ, ਚੰਗਾ?
ਆਹੋ, ਜਾ ਤੂੰ।
ਮੇਰਾ ਜੀ ਨਹੀਂ ਲੱਗਦਾ।
ਮੈਂ ਦੋ ਲਾ ਕੇ ਆਵਾਂ, ਚਾਰ ਲਾ ਕੇ ਆਵਾਂ, ਮੇਰੀ ਮਰਜ਼ੀ ਆ।
ਓਨਲੀ ਦੋ।
ਜਾ।
2 ਡੇ ਲਾ ਕੇ ਆਉਣੇ ਨੇ ਬਸ। ਭਈ ਮੈਂ ਤਾਂ ਲਾਤੀ ਆ ਫਿਰ ਗੁਰਮੇਲ ਭੀਖੀ ਦਾ ਗਾਣਾ ਗਾਇਆ ਹੋਇਆ, ਤੇਰਾ ਵੀਰ ਕਹਿ ਗਿਆ ਭਾਬੀ ਹੈ ਕੁੜੀਆਂ ਵਿੱਚ ਕੱਤਦੀ ਨੂੰ, ਕੁੜੀਆਂ ਵਿੱਚ ਕੱਤਦੀ ਨੂੰ। ਆਏ ਜਦੋਂ ਮੈਂ ਲਾਇਆ ਭਈ ਲਾਭ ਹੀਰਾ ਤਾਂ ਉਲਝ ਗਿਆ। ਲਾਭ ਹੀਰਾ ਇੱਕ ਟੱਪਾ ਮੈਥੋਂ ਮਗਰ ਚੱਲੇ, ਮੈਂ ਚੱਲਾਂ ਮੂਹਰੇ। ਲਾਭ ਹੀਰੇ ਨੇ ਤਾਂ ਮੱਥੇ ਤੇ ਹੱਥ ਧਰ ਲਿਆ। ਕਹਿੰਦਾ ਬਾਈ, ਕਹਿੰਦਾ ਮੈਂ ਤਾਂ 4000 ਪ੍ਰੋਗਰਾਮ ਲਾਤਾ ਅੱਜ ਤੱਕ, 5000। ਕਹਿੰਦਾ ਇਹ ਤਾਂ ਸਾਲਾ ਕਿਤੇ ਕੰਮ ਹੀ ਨਹੀਂ ਹੋਇਆ। ਕਹਿੰਦਾ ਜਿਹੜਾ ਤੂੰ ਗਾਈ ਜਾਂਦਾ, ਕਹਿੰਦਾ ਤਾਂ ਬਹੁਤ ਤਕੜੀ ਗਾਇਕੀ ਆ। ਆ ਢੋਲ ਤਾਂ ਉਹ ਬਾਬਾ ਕਹਿੰਦਾ, ਇਹ ਤਾਂ ਕਹਿੰਦਾ ਬਹੁਤ ਤਕੜੀ ਗਾਇਕੀ ਆ। ਮਖਾਂ ਜੀ ਮੈਂ ਤਾਂ ਹੋਰ ਵੀ ਗਾ ਲੂੰਗਾ। ਕਹਿੰਦਾ ਚੱਲ ਆ ਗਾ ਕੇ ਦਿਖਾ। ਇਹ ਦਿਲ ਹੈ ਗੁੜ ਦੀਆਂ ਡਲੀਆਂ ਨੀ। ਕਹਿੰਦਾ ਜਦੋਂ ਮੈਂ ਗਾਇਆ, ਮੈਂ ਇਹ ਦਿਲ ਹੈ ਗੁੜ ਦੀਆਂ ਡਲੀਆਂ ਨੀ, ਕਿਉਂ ਥਾਂ ਥਾਂ ਵੰਡਦੀ ਫਿਰਦੀ ਐ। ਕਹਿੰਦਾ ਯਾਰ ਤੇਰੇ ਚ ਤਾਂ ਬਾਈ ਕਹਿੰਦਾ ਸਰਸਵਤੀ ਵੱਜਦੀ ਆ। ਮਖਾਂ ਜੀ ਆਹ ਸੁਣੋ, ਉਹਦੇ ਤਾਂ ਜਮੀ ਹੈਗਾ, ਉਹ ਕਹਿੰਦਾ ਢੋਲ ਢਮੱਕੀ ਖੜ ਗਿਆ ਗਾਣੇ ਤੇ ਤਾਂ। ਜਦੋਂ ਮੈਂ ਕਿਹਾ, ਐਸਾ ਕੀ, ਐਸਾ ਕੀ, ਐਸਾ ਕੀ ਗੈਰਾਂ ਤੋਂ ਮਿਲ ਗਿਆ ਜੋ ਨੀ ਮਿਲਿਆ ਸਾਡੇ ਤੋਂ, ਐਸਾ ਕੀ ਗੈਰਾਂ ਤੋਂ ਮਿਲ ਗਿਆ ਜੋ ਨੀ ਮਿਲਿਆ ਸਾਡੇ ਤੋਂ। ਭਾਈ ਉਹਦਾ ਜਦੋਂ ਉਹਦਾ ਜਦੋਂ ਢੋਲ ਢਮੱਕੇ ਖੜ ਗਏ, ਉਹਦਾ ਬਈ ਬਾਥਰੂਮ ਕਨੀ ਆ ਗਿਆ ਮੇਰੇ ਕਨੀ, ਕਹਿੰਦਾ ਬਾਈ ਬਣ ਕੇ ਮੇਰਾ ਕੰਮ ਕਿਉਂ ਬੰਦ ਕਰਾਏਂਗਾ?
ਮਰੀ ਜਾਂਦਾ ਮੇਰਾ।
ਕਹਿੰਦਾ ਬਾਈ ਬਣ ਕੇ ਮੇਰੀ ਕਹਿੰਦਾ ਕਲਾ ਦੇ ਆ ਠੰਡੀ ਬਾਹਲੀ ਆ ਓਏ।
ਸ਼ਾਬਾਸ਼, ਹੋ ਗਿਆ ਟਾਈਮ ਤੇਰਾ।
ਚਕਾ ਬੋਰੀ ਜੀ ਰੇਹ ਦੀ ਪਾਈਏ ਭਰਾ।
ਮਤਲਬ ਆ ਚਕਾ ਬੋਰੀ ਰੇਹ ਦੀ।
ਹੁਣ ਜਦੋਂ ਸਾਰਾ ਰੇਹ ਖੰਡਿਆ ਤਾਂ ਉਦੋਂ ਆ ਕਹਿੰਦਾ ਰੇਹ ਦੀ ਬੋਰੀ ਚਕਾ।
ਖੰਡਿਆ ਤਾਂ।
ਹੋਰ ਹੁਣ ਤੈਨੂੰ ਡਿੱਕੀ ਜਾਵਾਂ ਇੱਥੇ ਮੈਂ?
ਓਏ ਹੋਏ, ਉਹੀ ਚਾਚਾ ਤੇਰੀਆਂ ਕੱਚੀਆਂ ਗੱਲਾਂ ਯਾਰ, ਮੈਂ ਪਾਉਣਾ ਸੀ ਰੇਹ ਤਾਂ।
ਗੱਲਾਂ ਨਾਲੇ ਹੋਰ ਨਾਲੇ।
ਹੋਰ ਮੈਂ ਉਹ ਕਾਹਨੂੰ ਟਲਦਾ ਚਾਚਾ, ਮੈਂ ਤਾਂ ਭੱਜ ਗਿਆ, ਮੈਂ ਰੇਹ ਦੀ ਬੋਰੀ ਪਾਉਣਾ।
ਭੈਣਾ ਟਲਦਾ ਫਿਰੀ ਜਾਂਦਾ ਕੰਮ ਤੋਂ।
ਚਾਚਾ, ਤੂੰ ਨਾ ਕਰਿਆ ਕਰ ਕੰਮ, ਉਹ ਮੈਥੋਂ ਦੇਖਿਆ ਨਹੀਂ ਜਾਂਦਾ ਤੂੰ ਕੰਮ ਕਰਦਾ, ਤੈਨੂੰ ਸੱਚੀ ਦੱਸਾਂ ਮੈਂ।
ਹੋਰ ਮੈਂ ਵਿਹਲਾ ਵਈਆ ਤੇਰੇ ਵਾਂਗੂ?
ਤੂੰ ਤਾਂ ਚਿੱਟੇ ਪਾ ਕੇ ਬਸ ਉੱਥੇ ਬਹਿ ਜਾ ਕਰ ਚਾਚਾ ਬਣ ਕੇ, ਮੈਥੋਂ ਦੇਖ ਲਈ ਮੇਰਾ ਕੀ ਫਾਇਦਾ ਫਿਰ ਲੜਾਈ ਦਾ ਹੈ।
ਸ਼ਾਬਾਸ਼, ਕਹਾ ਕਾਲੇ ਤੈਂ ਪਾ ਲੇ, ਚਿੱਟੇ ਮੈਂ ਪਾ ਲਿਆ ਕਰੂੰਗਾ ਹੈ। ਚਾਚਾ ਭਤੀਜਾ ਦੋਏ ਭੜੋਲੀ ਦੇ ਬਹਿ ਜਾਇਆ ਕਰਾਂਗੇ ਉੱਥੇ, ਕੰਮ ਕਿਹਨੇ ਕਰਨਾ?
ਚਾਚਾ, ਹੁਣ ਨਾ ਕੰਮ ਉਹ ਕਰਿਆ ਕਰੀ ਯਾਰ, ਰੇਰੂ ਹੁਣ ਨਹੀਂ ਛੱਟਣਾ ਤਾਂ।
ਆਹੋ।
ਜਿਹੜਾ ਅੱਜ
ਜਿਹੜਾ।